ਨਵਾਂ ਸਾਲ ਜਿਵੇਂ ਹੁਣ ਆ ਰਿਹਾ ਤੇ ਨਵੇਂ ਸਾਲ ਦੇ ਵਿੱਚ ਵੀ ਕੋਈ ਮਤਲਬ ਕੁਛ ਇੱਦਾਂ ਦਾ ਬੈਨੀਫਿਟ ਜਾਂ ਕੋਈ ਤੁਸੀਂ ਆਪਣੇ ਵੱਲੋਂ ਉਹ ਲਗਾ ਰਹੇ ਹੋ ਕਿ ਹਮੇਸ਼ਾ, ਕਿਉਂਕਿ ਤੁਹਾਡੇ ਵੱਲੋਂ ਕੁਛ ਆਫਰਸ ਦਿੱਤੀਆਂ ਜਾਂਦੀਆਂ ਨੇ, ਸੋ ਇਸ ਵਾਰ ਕੁਛ ਆਫਰਸ ਹੈ?
ਹਾਂਜੀ, ਜੇ ਆਪਾਂ ਸੁਪਰ ਵੀਜ਼ਾ ਦੇ ਵਿਜ਼ਟਰ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ ਤਾਂ ਬਿਲਕੁਲ ਹਾਲੇ ਵੀ ਤੁਸੀਂ ਕਿਤੇ ਵੀ ਸੁਣ ਰਹੇ ਹੋ, ਕਿਤੇ ਵੀ ਕੰਪੇਅਰ ਕਰਦੇ ਹੋ, ਥਿੰਕ ਇੰਸ਼ੋਰੈਂਸ 'ਤੇ ਆਲਵੇਜ਼ ਗਰੰਟਿਡ ਬੈਸਟ ਪ੍ਰਾਈਸ ਹੋਊਗੀ, because ਨਾ ਹੀ ਅਸੀਂ ਕੋਈ ਚੀਜ਼ਾਂ ਡਾਊਨਲੋਡ ਕਰਾਉਣਾ, because online ਹੈ। ਜਿਹੜੇ ਸਪੈਸ਼ਲ ਨੇ, ਬਿਲਕੁਲ ਸਾਨੂੰ ਥਿੰਕ ਨੂੰ ਫੋਨ ਕਰਨਾ ਪੈਣਾ। ਜਿਹੜੇ ਸਪੈਸ਼ਲ ਦਾ ਫਾਇਦਾ ਹਾਲੇ ਵੀ ਚੱਕ ਸਕਦੇ, ਸਪੈਸ਼ਲੀ ਜੇ ਸੁਪਰ ਵੀਜ਼ਾ ਤੁਸੀਂ ਬੁਲਾਉਣਾ ਕਿਸੇ ਨੂੰ। ਜਿਹੜੀ ਸਾਡੀ ਪ੍ਰਮੋਸ਼ਨ ਸੀ, ਹਾਲੇ ਵੀ ਸਟਿਲ ਕੰਟੀਨਿਊ ਹੈ, ਕਿਉਂਕਿ ਸਾਡੇ ਜਿਹੜਾ 14 ਬਾਰੇ ਅਕਤੂਬਰ ਦੇ ਮਹੀਨੇ ਤੋਂ ਉਹਨਾਂ ਨੇ ਇੰਨੀ ਸਫਲ ਹੋਈ, ਉਹਨਾਂ ਕੰਪਨੀ ਨੇ ਕਹਿ ਤਾ just keep continue till end of the year। ਤਾਂ ਹੁਣ ਸਾਡੀ ਹਾਲੇ ਚੱਲ ਰਹੀ ਹੈ ਜੀ, ਬਿਲਕੁਲ ਸਪੈਸ਼ਲ ਜਿਹੜਾ ਉਹਦਾ ਫਾਇਦਾ ਚੱਕ ਸਕਦੇ ਜੀ।
ਜੀ ਪਰਮਿੰਦਰ ਜੀ, ਬਹੁਤ ਸਾਰੇ ਪਰਿਵਾਰ ਅਜਿਹੇ ਨੇ ਕਿ ਜਦੋਂ Immigration ਦੇ ਬਦਲਾਅ ਆ ਰਹੇ ਨੇ ਤਾਂ ਬੜੇ ਸਾਰੇ ਲੋਕਾਂ ਨੇ ਵਾਪਸ ਜਾਣ ਦਾ ਵੀ ਜਿਹੜਾ ਫੈਸਲਾ ਕਰ ਲਿਆ ਹੈ। ਤਾਂ ਕੀ ਤੁਹਾਡੇ ਕੋਲ ਵੀ ਇਦਾਂ ਦੇ ਕੇਸ ਆ ਰਹੇ ਨੇ? ਕਈ ਕੇਸ ਵਾਪਸ ਮੁੜ ਰਹੇ ਨੇ, ਕਈਆਂ ਨੇ ਇੰਸ਼ੋਰੈਂਸ ਕਰਵਾਈ ਹੋਈ ਸੀਗੀ, ਉਹਨਾਂ ਕੋਲ ਇੰਸ਼ੋਰੈਂਸ ਆਪਣੀ ਉਹ ਪਾਲਿਸੀਆਂ ਜਿਹੜੀਆਂ ਨੇ ਚੇਂਜ ਕਰ ਰਹੇ ਨੇ ਜਾਂ ਫਿਰ ਖਤਮ ਕਰਵਾ ਰਹੇ ਨੇ?
ਹਾਂਜੀ, ਵਿਜ਼ਟਰ ਜੇ ਆਪਾਂ ਗੱਲ ਕਰਦੇ ਹਾਂ ਵਿਜ਼ਟਰ ਸੁਪਰ ਵੀਜ਼ਾ, ਓਬਵੀਅਸਲੀ ਜਿਹੜੇ ਆਏ ਨੇ ਉਹਨਾਂ ਨੇ ਵਾਪਸ ਜਾਣਾ, ਕਿਉਂਕਿ ਉਹ ਵਿਜ਼ਿਟ ਕਰਨ ਆਏ ਸੀਗੇ ਜਾਂ ਸੁਪਰ ਵੀਜ਼ੇ 'ਤੇ ਆਏ ਸੀ। ਬਿਲਕੁਲ ਜਿਹੜੇ ਵਾਪਸ ਜਾ ਰਹੇ, ਕਿਉਂਕਿ ਜਿਹੜੀ ਕੈਂਸਲ ਹੁੰਦੀ ਪਾਲਿਸੀ ਬਿਲਕੁਲ ਕੈਂਸਲ ਹੋ ਸਕਦੀ ਹੈ। ਜਿਹੜਾ ਰੀਫੰਡ ਹੈ ਕਿ ਸਾਲ ਦੇ ਪੈਸੇ ਦਿੱਤੇ ਹੋਏ ਨੇ, 6 ਮਹੀਨੇ ਰਹੇ, ਉਹਨਾਂ ਰੀਫੰਡ ਹੋ ਜਾਂਦਾ। ਬਾਕੀ ਜਿਹੜਾ ਕਿ ਜੇ ਪਾਲਿਸੀ 'ਤੇ ਕਲੇਮ ਹੈਗਾ, ਫਿਰ ਪਾਲਿਸੀ ਰੀਫੰਡ ਨਹੀਂ ਹੁੰਦੀ, ਕਿਉਂਕਿ ਇਹ ਵੀ ਹਾਂ ਬਿਲਕੁਲ ਜਿਹੜੇ ਆਏ ਨੇ ਉਹਨਾਂ ਨੇ ਜਾਣਾ, ਜਾਣ ਦੇ ਹਿਸਾਬ ਨਾਲ ਜਿੰਨੇ ਸਮੇਂ ਵਾਸਤੇ ਆਏ ਸੀ, ਇਸ ਚੀਜ਼ ਦਾ ਉਹਨਾਂ ਨੇ ਉਹਨਾਂ ਕਵਰੇਜ ਸੀ, ਪੀਸ ਆਫ ਮਾਈਂਡ ਸੀਗੀ। ਬਿਲਕੁਲ ਜਿਹੜਾ ਜਾਂਦੇ ਨੇ ਤੇ ਬਾਕੀ ਪੈਸੇ ਵਾਪਸ ਮੁੜ ਜਾਂਦੇ ਜੀ।
ਜੀ, ਨਵੇਂ ਲੋਕਾਂ ਦੇ ਵਿੱਚ ਵੀ ਇੱਥੇ ਜਿਹੜਾ ਆਉਣਾ ਜਾਣਾ ਉਹ ਚਲੋ ਲੱਗਿਆ ਹੋਇਆ ਹੈ, ਕੀ ਲੋਕ ਵੱਧ ਚੜ੍ਹ ਕੇ ਆਪਣੀ ਇੰਸ਼ੋਰੈਂਸ ਵੱਲ ਧਿਆਨ ਦੇ ਰਹੇ ਨੇ?
ਹਾਂਜੀ ਬਿਲਕੁਲ, ਜੇ ਆਪਾਂ ਆਉਣ ਦੇ ਸਮੇਂ ਦੀ ਗੱਲ ਕਰਾਂ, because ਹੁਣ ਟਾਈਮ ਚੇਂਜ ਹੋ ਗਿਆ। ਪਹਿਲਾਂ ਉੱਥੇ ਵੀ ਸੀ, ਆਪਾਂ ਜਿੱਥੋਂ ਆਏ ਹਾਂ, ਮਾਈਂਡ ਸੈਟ ਸੀਗਾ ਪਹਿਲਾਂ ਇੰਸ਼ੋਰੈਂਸ ਕੀ ਚਾਹੀਦੀ, ਜ਼ਰੂਰਤ ਨਹੀਂ ਹੈਗੀ, ਕਿਉਂਕਿ ਉੱਥੇ ਵੀ ਹੁਣ ਲਾਇਬਿਲਿਟੀਆਂ ਨੇ, ਲੋਨਸ ਨੇ, ਪ੍ਰਾਪਰਟੀ ਮਹਿੰਗੀ, ਸਭ ਲੋਨ ਲੈਂਦੇ ਗੱਡੀਆਂ ਦੇ ਘਰ ਵਾਸਤੇ। ਹੁਣ ਆਪ ਤੇ ਆਪਦੇ ਪਰਿਵਾਰ ਨੂੰ ਪ੍ਰੋਟੈਕਟ ਕਰਦੇ, ਕਿਉਂਕਿ ਇਸੇ ਕਰਕੇ ਕੰਪਨੀਆਂ ਨੇ ਦੇਖਦੇ ਹੋਏ ਹੁਣ ਉਹਨਾਂ ਨੂੰ ਲੋੜ ਨਹੀਂ ਵੇਟ ਕਰਨ ਦੀ ਲੋੜ ਹੈਗੀ ਹੈ। ਵੇਟ ਦਾ ਮਤਲਬ ਹੈ ਵੀ ਕੋਈ ਵਾਰੀ ਆਉਂਦੇ ਹੀ ਸੋਚਦੇ ਪਹਿਲਾਂ ਇੰਸ਼ੋਰੈਂਸ ਲਈਏ। ਪਹਿਲਾਂ ਕੰਪਨੀਆਂ ਆਫਰ ਨਹੀਂ ਕਰਦੀਆਂ ਸੀ, ਕਹਿੰਦੇ ਤੁਸੀਂ ਇੱਥੇ ਜਦ ਤੱਕ PR ਹੋਵੋਗੇ, ਵਰਕ ਪਰਮਿਟ, ਤੁਹਾਨੂੰ ਅਸੀਂ ਪਾਲਿਸੀ ਨਹੀਂ ਲੈ ਸਕਦੇ। ਪਰ ਹੁਣ ਉਹ ਟਾਈਮ ਵੀ ਉਹ ਚੇਂਜ ਹੋ ਗਿਆ, ਕਿਉਂਕਿ ਕੰਪਨੀਆਂ ਪਤਾ ਵੀ ਇਸ ਚੀਜ਼ ਦੀ ਲੋੜ ਹੈ, ਆਉਂਦੇ ਇੱਥੇ ਪ੍ਰਾਪਰਟੀ ਲੈਂਦੇ ਨੇ। ਹੁਣ ਭਾਵੇਂ ਵਰਕ ਪਰਮਿਟ 'ਤੇ ਨੇ, ਉਹ ਆਪਦੀ ਲਾਈਫ ਇੰਸ਼ੋਰੈਂਸ ਲੈ ਸਕਦੇ, ਡਿਸੇਬਿਲਟੀ ਲੈ ਸਕਦੇ, ਕਿਉਂਕਿ ਹੁਣ ਜਿਹੜੇ ਪ੍ਰੋਫੈਸ਼ਨਲ ਆਉਂਦੇ ਨਾਲ ਬੱਚੇ ਵੀ ਨੇ, ਉਹਨਾਂ ਦੇ ਪਰਿਵਾਰ ਨੂੰ ਵੀ ਪ੍ਰੋਟੈਕਟ ਕਰ ਸਕਦੇ, ਕਿਉਂਕਿ ਹੁਣ ਉਹ ਚੀਜ਼ ਦਾ, ਕਿਉਂਕਿ ਇੰਸ਼ੋਰੈਂਸ ਹੈ ਵੀ ਜਦ ਸਿਹਤ ਵਧੀਆ ਉਦੋਂ ਹੀ ਮਿਲਦੀ ਹੈ, ਪੈਸਾ ਨਾਲ ਨਹੀਂ। ਕਈ ਵਾਰੀ ਅਸੀਂ ਵੇਟ ਕਰਦੇ ਕਰਦੇ ਸਿਹਤ ਸਾਡੀ ਠੀਕ ਨਹੀਂ, ਫਿਰ ਅਸੀਂ ਜਿੰਨੇ ਮਰਜ਼ੀ ਪੈਸੇ ਦੇ ਦਈਏ, ਸਾਨੂੰ ਇੰਸ਼ੋਰੈਂਸ ਨਹੀਂ ਮਿਲਦੀ ਜੀ।
ਜੀ ਅੱਛਾ, ਇਹ ਬਹੁਤ ਸਾਰੇ ਧੋਖਾਧੜੀ ਦੇ ਵੀ ਮਾਮਲੇ ਸਾਹਮਣੇ ਆਉਂਦੇ ਨੇ। ਜਿਹੜੇ ਬੈਨੀਫਿਸ਼ਰੀ ਨੇ, ਉਹਨਾਂ ਦੇ ਲੀਗਲ ਰਾਈਟਸ ਜਿਹੜੇ ਨੇ ਉਹ ਕੀ ਹੁੰਦੇ ਨੇ?
ਹਾਂਜੀ, ਸਭ ਨਾਲੋਂ ਵੱਡਾ ਇੰਪੋਰਟੈਂਟ ਹੈ ਵੀ ਬੈਨੀਫਿਸ਼ਰੀ ਤੁਸੀਂ ਪਾਲਿਸੀ 'ਚ ਚੋਣ ਕਰਦੇ ਆ ਵੀ ਮੇਰਾ ਬੈਨੀਫਿਸ਼ਰੀ ਕੌਣ ਹੋਊਗਾ। ਇੱਕ becomes a legal document. Legal document ਹੈ, ਤੁਸੀਂ ਵਿਲ ਨੂੰ ਵੀ ਚੈਲੰਜ, will challenge ਹੋ ਸਕਦੀ ਹੈ ਤੁਹਾਡੀ ਵਸੀਅਤ, ਜਿਹਦਾ ਆਪਾਂ ਕਹੇ ਵੀ ਜਿਹੜਾ ਪਾਲਿਸੀ 'ਚ ਨਾਂ ਲਿਖਿਆ ਹੋਇਆ ਉਹ ਤੁਸੀਂ ਉਹਨੂੰ ਚੈਲੰਜ ਨਹੀਂ ਕਰ ਸਕਦੇ, ਭਾਵੇਂ ਕੋਈ ਬਹੁਤ ਜ਼ਿਆਦਾ ਕਲੇਮਸ ਇੱਦਾਂ ਦੇ ਵੀ ਆਏ ਨੇ ਕਈ ਵਾਰੀ, ਜਦੋਂ ਦੋ ਭਰਾ ਸੀ ਆਪਸ 'ਚ ਇੱਕ ਦੂਜੇ ਨੂੰ ਬੈਨੀਫਿਸ਼ਰੀ ਬਣਾ ਤਾ, ਉਹ ਤੋਂ ਬਾਅਦ ਦੇ ਮੂਵ ਔਨ, ਆਪ ਦਾ ਵਿਆਹ ਵੀ ਹੋ ਗਿਆ, ਡਿਫਰੈਂਟ ਹੋ ਗਏ, ਇੱਕ ਦੀ ਡੈਥ ਹੋ ਗਈ, ਉਹ ਬੈਨੀਫਿਸ਼ਰੀ ਦੂਜਾ ਭਰਾ ਹੀ ਸੀ, ਭਾਵੇਂ ਉਹਦੀ ਵਾਈਫ ਵੀ ਸੀਗੀ, ਭਾਵੇਂ ਬੱਚੇ ਵੀ ਸੀਗੇ। ਕੋਰਟ 'ਚ ਵੀ ਕੇਸ ਗਿਆ, ਪਰ ਉਹ ਹੈ ਵੀ ਉਹ ਕੋਰਟ ਨੇ ਡਿਸਾਈਡ ਕੀਤਾ ਵੀ ਜਦੋਂ ਪਾਲਿਸੀ ਲਈ ਸੀ ਉਹਦੀ ਵਿਸ਼ ਸੀਗੀ ਭਰਾ ਦੀ, ਮੈਂ ਇਹਨੂੰ ਹੀ ਪੈਸੇ ਦੇਣੇ, ਅਤੇ ਉਹਨਾਂ ਨੇ ਪੈਸੇ ਮਿਲੇ। ਅਤੇ ਇਸੇ ਕਰਕੇ ਕਿਉਂਕਿ ਜਦੋਂ ਅਸੀਂ ਪਾਲਿਸੀ ਲੈਂਦੇ ਹਾਂ ਭੁੱਲ ਜਾਂਦੇ ਹਾਂ ਸਾਡੇ ਬੈਨੀਫਿਸ਼ਰੀ ਅਪਡੇਟ ਕਰਨਾ, ਕਿਉਂਕਿ ਜਿਹੜਾ ਬੈਨੀਫਿਸ਼ਰੀ ਹੈ ਲਾਈਫ 'ਚ ਚੇਂਜਸ ਆਉਂਦੀਆਂ ਰਹਿੰਦੀਆਂ, ਬੈਨੀਫਿਸ਼ਰੀ ਕਿਸੇ ਨੂੰ ਚੇਂਜ ਕਰਨਾ, ਤੁਸੀਂ ਪਰਸੈਂਟੇਜ ਵੀ ਰੱਖ ਸਕਦੇ ਹੋ ਕਿਸੇ ਨੂੰ। ਐਗਜ਼ਾਮਪਲ ਜੇ ਪੇਰੈਂਟਸ ਨੂੰ ਬਣਾਉਣਾ, ਨਾਲ ਆਪਦੇ ਬ੍ਰਦਰ ਨੂੰ ਬਣਾਉਣਾ ਜਾਂ ਵਾਈਫ ਨੂੰ ਬਣਾਉਣਾ, ਤੁਸੀਂ ਪਰਸੈਂਟੇਜ ਵੀ ਕਰ ਸਕਦੇ ਹੋ, ਕਿਸੇ ਨੂੰ 30%, ਕਿਸੇ ਨੂੰ 20%, ਉਹ ਲੀਗਲੀ ਇੰਟਾਈਟਲਡ ਹੋਊਗੀ, ਉਹਨਾਂ ਨੂੰ ਹੀ ਟੈਕਸ ਫਰੀ ਮੰਨੀ ਜਾਊਗੀ, ਕੋਈ ਹੋਰ ਚੈਲੰਜ ਨਹੀਂ ਕਰ ਸਕਦਾ। Will challenge ਹੋ ਸਕਦੀ ਹੈ, ਪਰ ਜਿਹੜੀ ਲਾਈਫ ਇੰਸ਼ੋਰੈਂਸ ਪਾਲਿਸੀ ਚੈਲੰਜ ਹੋਣੀ ਹੈ ਬਹੁਤ ਬਹੁਤ ਹੀ ਬਹੁਤ ਹੀ ਜਿਹੜੀ ਔਖਾ ਕੰਮ ਹੈ, ਕਿਉਂਕਿ ਇਹ ਗਾਟਾ ਬੀ ਰੀਜ਼ਨ ਹੈ ਵੀ ਜੇ ਇੱਕ ਦੂਜੇ ਨੇ ਪਾਲਿਸੀ ਲਈ ਹੋਈ ਹੈ ਫਿਰ ਇਹ ਕੋਰਟ ਇਹੀ ਦੇਖਦੀ ਲੀਗਲ ਡਾਕੂਮੈਂਟ ਵਿਸ਼ਿਜ਼ ਸੀਗੀਆਂ। ਇਸ ਕਰਕੇ ਜਿਹੜੀ ਵੀ ਕਿਸੇ ਨੇ ਹੁਣ ਆਪਦੀ ਪਾਲਿਸੀ ਲਈ ਹੋਈ ਹੈ, ਜੇ ਚੇਂਜ ਕਰਨਾ ਬੈਨੀਫਿਸ਼ਰੀ ਜਾਂ ਬੱਚੇ ਛੋਟੇ ਨੇ, ਟਰਸਟੀ ਅਪੁਆਇੰਟ ਕਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਟਰਸਟੀ ਦਾ ਮਤਲਬ ਹੈ ਕਿ ਪੇਰੈਂਟਸ ਦੋਵਾਂ ਨੂੰ ਕੁਛ ਹੋ ਜਾਂਦਾ ਤਾਂ ਬੱਚੇ ਛੋਟੇ ਨੇ, ਫਿਰ ਬੱਚੇ ਨੇ ਕੀ ਕਰਨਾ, ਪੈਸਿਆਂ ਦਾ ਕਿੱਦਾਂ ਮਿਲਣਗੇ, ਸਟੇਟ ਕੋਲੇ ਪੈਸੇ, ਜਦ ਤੱਕ ਬੱਚਾ ਪੈਸੇ ਨਹੀਂ ਲੈ ਸਕਦਾ ਜਦ ਤੱਕ 18 ਦਾ ਨਹੀਂ ਹੁੰਦਾ। ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਇੱਕ ਟਰਸਟੀ ਅਪੁਆਇੰਟ ਕਰ ਸਕਦੇ ਹੋ, ਜਦ ਤੱਕ ਬੱਚਾ 18 ਦਾ ਨਹੀਂ ਹੁੰਦਾ ਉਦੋਂ ਤੱਕ ਉਹ ਟਰਸਟੀ ਟੇਕ ਕੇਅਰ ਕਰੂਗਾ। ਇਸ ਕਰਕੇ ਛੋਟੀਆਂ ਛੋਟੀਆਂ ਗੱਲਾਂ ਨੇ, ਪਾਲਿਸੀ ਵੇਚਣਾ ਲੈਣਾ ਬਹੁਤ ਸੌਖਾ, ਕਿਉਂਕਿ ਜਿਹੜੀ ਇੰਟਰਨਲੀ ਸਹੀ ਪਾਲਿਸੀ ਡਿਜ਼ਾਈਨ ਕਿੱਦਾਂ ਦੀ ਜ਼ਰੂਰਤ ਹੈ, ਕਿੱਦਾਂ ਦੀ ਤੁਹਾਨੂੰ ਲਈ, ਕੱਲ੍ਹ ਨੂੰ ਜਦੋਂ ਇਹੋ ਜਿਹੀ ਅਬੀ ਨਬੀ ਆਉਂਦੀ ਹੈ ਫਿਰ ਕਿਸੇ ਨੂੰ ਔਖਿਆਈ ਨਾ ਹੋਵੇ। ਇਸ ਕਰਕੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕੁਐਸਚਨ। ਪਾਲਿਸੀ ਲੈਣਾ ਸੌਖਾ ਹੈ, ਉਹ ਤੋਂ ਬਾਅਦ ਸਰਵਿਸ ਅਤੇ ਜਿਹੜੀਆਂ ਚੀਜ਼ਾਂ ਨੇ ਇਹ ਚੀਜ਼ਾਂ ਦਾ ਖਿਆਲ ਰੱਖਣਾ ਉਨਾ ਜ਼ਿਆਦਾ ਔਖਾ ਅਤੇ ਬਹੁਤ ਜ਼ਰੂਰੀ ਵੀ ਹੈ ਜੀ।
ਅੱਛਾ, ਪਹਿਲੀ ਵਾਰੀ ਜੇ ਕਿਸੇ ਨੇ ਵੀ ਪਾਲਿਸੀ ਕਰਵਾਉਣੀ ਹੁੰਦੀ ਹੈ, ਕਿਸੇ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਘਰ ਦੇ ਵਿੱਚ ਹੀ ਬੈਨੀਫਿਸ਼ਰੀ ਕੋਈ ਵੀ ਬਣ ਸਕਦਾ ਹੈ। ਜੇ ਬਾਈ ਚਾਂਸ ਕਿਸੇ ਨਾਲ ਫਰਾਡ ਹੋ ਵੀ ਜਾਂਦਾ ਕਿਸੇ ਵੀ ਤਰ੍ਹਾਂ ਦਾ, ਤਾਂ ਫਿਰ ਉਹਨਾਂ ਕੋਲ ਵਿਕਲਪ ਕੀ ਹੁੰਦਾ ਹੈ ਔਰ ਤੁਹਾਡੇ ਕੋਲ ਜ਼ਿਆਦਾਤਰ ਕੇਸਿਸ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਆਉਂਦੇ ਨੇ?
ਹਾਂਜੀ ਬਿਲਕੁਲ, ਇਹਦੇ 'ਚ ਫਰਾਡ ਤਾਂ ਨਹੀਂ ਹੋ ਸਕਦਾ, ਕਹਿਣ ਦਾ ਮਤਲਬ ਹੈ ਫਰਾਡ ਦਾ ਮਤਲਬ ਤਾਂ ਫਰਾਡ ਉਦੋਂ ਹੁੰਦਾ ਜਦੋਂ ਕਿਸੇ ਨੇ ਲਾਈਫ ਇੰਸ਼ੋਰੈਂਸ ਪਾਲਿਸੀ ਲਈ ਹੈ ਝੂਠ ਬੋਲ ਕੇ, ਝੂਠ ਬੋਲ ਕੇ ਜਾਂ ਪਤਾ ਨਹੀਂ ਸੀਗਾ ਜਾਂ ਕੁਐਸਚਨ ਹੀ ਨਹੀਂ ਪੁੱਛੇ ਗਏ, ਉਦੋਂ ਜਦੋਂ ਕੰਪਨੀਆਂ ਨੇ ਉਸ ਚੀਜ਼ ਨੂੰ ਡਿਕਲਾਈਨ ਕਰ ਸਕਦੀਆਂ ਜੇ ਕੱਲ੍ਹ ਨੂੰ ਕੋਈ ਕਲੇਮ ਆਉਂਦਾ ਤਾਂ। ਐਗਜ਼ਾਮਪਲ ਆਪਾਂ ਜੇ ਗੱਲ ਕਰਦੇ ਹਾਂ, ਕਈ ਵਾਰੀ ਹੁਣ ਤੁਸੀਂ ਲੈਂਡਰ ਤੋਂ ਜਾਂ ਮੋਰਗੇਜ ਇੰਸ਼ੋਰੈਂਸ ਲੈਂਦੇ ਹੋ, ਕੋਈ ਤੁਹਾਡੇ ਬਾਰੇ ਕੁਐਸਚਨ ਹੀ ਨਹੀਂ ਪੁੱਛਦੇ, ਉਹ ਚਾਰ ਕੁਐਸਚਨ ਹੈ ਜੀ, ਠੀਕ ਹੈ ਜੀ, ਤੁਹਾਡੀ ਸਿਹਤ ਠੀਕ ਹੈ, ਹਸਪਤਾਲ ਤਾਂ ਨਹੀਂ ਗਏ, ਉਹ ਤੁਹਾਡੀ ਆਪਾਂ ਸੋਚਦੇ ਸੀ ਪੈਸੇ ਦੇ ਰਹੇ ਹਾਂ, ਸਾਡੀ ਕਵਰੇਜ ਹੈ, ਕੱਲ੍ਹ ਨੂੰ ਲੋੜ ਪਊਗੀ, ਪਰ ਜਦੋਂ ਕੱਲ੍ਹ ਨੂੰ ਕਲੇਮ ਆਉਣਾ, ਜੇ ਬੰਦਾ ਨਹੀਂ ਰਿਹਾ, ਤਾਂ ਫਿਰ ਉਦੋਂ ਕੰਪਨੀ ਅੰਡਰਰਾਈਟ ਕਰਨਾ ਸ਼ੁਰੂ ਕਰਦੀਆਂ, ਉਹ ਬਾਅਦ ਦੇ ਵਿੱਚ ਪ੍ਰੋਸੈਸ ਕਰਦੀਆਂ ਨੇ। ਉਦੋਂ ਉਹ ਕਹਿ ਸਕਦੇ ਆ ਵੀ ਤੁਸੀਂ ਤਾਂ ਐਲੀਜੀਬਲ ਹੀ ਨਹੀਂ ਸੀ ਪਹਿਲੇ ਦਿਨ ਤੋਂ, ਭਾਵੇਂ ਤੁਸੀਂ 20 ਸਾਲ ਪੈਸੇ ਦਿੱਤੇ ਨੇ, 25 ਸਾਲ ਪੈਸੇ ਦਿੱਤੇ, ਤੁਹਾਡਾ ਕਲੇਮ ਡਿਕਲਾਈਨ ਹੋਣ ਦੇ ਚਾਂਸ ਵੱਧ ਜਾਂਦੇ ਨੇ। ਹੁਣ ਦੂਜੇ ਪਾਸੇ ਤੁਸੀਂ ਜੇ ਪਾਲਿਸੀ ਲਈ ਹੋਈ ਹੈ, ਆਪਦੀ ਸਿਹਤ ਦੇ ਮੁਤਾਬਕ ਤੁਹਾਡੀ ਡਾਕਟਰੀ ਹੋਈ ਹੈ, ਤੁਹਾਡੀ ਇਨਫੋਰਮੇਸ਼ਨ ਹੈ। ਜਦੋਂ ਅਸੀਂ ਪਾਲਿਸੀ ਲੈਂਦੇ ਹਾਂ, ਸਾਰਾ ਕੁਝ ਲਿਖਿਆ ਹੁੰਦਾ ਉਹਦੇ ਵਿੱਚ। ਇੱਕ ਆਫਰ ਜੇ ਘਰ ਲੈਂਦੇ ਹਾਂ ਆਪਾਂ, ਅਸੀਂ ਆਫਰ ਪਾਉਂਦੇ, ਅਸੀਂ ਘਰ ਲੈਣਾ, ਅਸੀਂ ਪਾਲਿਸੀ ਵਾਸਤੇ ਲਿਖਿਆ। ਫਿਰ ਕੰਪਨੀਆਂ ਕਹਿੰਦੀਆਂ ਤੁਹਾਡਾ ਅਸੀਂ ਮੈਡੀਕਲ ਕਰਾਵਾਂਗੇ, ਤੁਹਾਡਾ ਕ੍ਰੈਡਿਟ ਚੈੱਕ ਕਰਨਾ, ਤੁਹਾਡੇ ਬਾਰੇ ਕਿਤੋਂ ਵੀ ਅਸੀਂ ਇਨਫੋਰਮੇਸ਼ਨ ਲੈ ਸਕਦੇ ਹਾਂ। ਹੁਣ ਹੈ ਵੀ ਅਸੀਂ ਸਾਰਾ ਕੁਝ ਲਿਖ ਕੇ ਦੇ ਤਾ, ਉਹਨਾਂ ਨੇ ਸਾਡਾ ਬਲੱਡ ਵਰਕ ਕਰਾ ਲਿਆ, ਡਾਕਟਰ ਤੋਂ ਇਨਫੋਰਮੇਸ਼ਨ ਲੈ ਲਈ, ਆਪਾਂ ਕੋਈ ਇਨਫੋਰਮੇਸ਼ਨ ਨਹੀਂ, ਕਿਉਂਕਿ ਜਿੰਨੀਆਂ ਥਾਵਾਂ 'ਤੇ ਅਸੀਂ ਵੀ ਗਏ ਹਾਂ, ਸਾਨੂੰ ਵੀ ਭੁੱਲ ਜਾਂਦੇ ਕਿੰਨੇ ਕਿੰਨੇ ਡਾਕਟਰ ਦੇਖੇ, ਉਹਨਾਂ ਕੋਲ ਸਾਰੀ ਇਨਫੋਰਮੇਸ਼ਨ ਹੁੰਦੀ ਹੈ। ਉਦੋਂ ਬਾਅਦ ਫਿਰ ਜਦੋਂ ਇੱਕ ਕੰਪਨੀ ਫਿਰ ਆਫਰ ਕਹਿੰਦੇ ਠੀਕ ਹੈ, ਅਸੀਂ ਐਕਸੈਪਟ ਕਰ ਲਈ ਤੁਹਾਡੀ ਪਾਲਿਸੀ, ਅਸੀਂ ਤੁਹਾਨੂੰ ਆਫਰ ਕਰਦੇ ਹਾਂ, ਤੁਸੀਂ ਸਾਈਨ ਕਰ ਦਿਓ, ਡਿਲੀਵਰੀ ਡਾਕੂਮੈਂਟ ਹੋ ਗਿਆ। ਹੁਣ ਜਦੋਂ ਇੱਕ ਕੰਟਰੈਕਟ ਬਣ ਗਿਆ, ਹੁਣ ਕੰਟਰੈਕਟ ਬਣ ਗਿਆ, ਉਦੋਂ ਫਿਰ ਨਾ ਤਾਂ ਕੰਪਨੀ ਮੁੱਕਰ ਸਕਦੀ, ਅਸੀਂ ਜਦੋਂ ਮਰਜ਼ੀ ਕਿਸ਼ਤ ਪਾਲਿਸੀ ਬੰਦ ਕਰਾ ਸਕਦੇ ਹਾਂ, ਅਸੀਂ ਕੋਈ ਪੈਸੇ ਨਹੀਂ ਦੇਣੇ। ਪਰ ਦੂਜੇ ਪਾਸੇ ਜੇ ਅਸੀਂ ਸੋਚਦੇ ਹਾਂ ਵੀ ਸਾਡੇ ਪੈਸੇ ਜਾ ਰਹੇ ਅਤੇ ਕਵਰੇਜ ਹੈਗੀ ਹੈ, ਇਹ ਚੀਜ਼ਾਂ ਦਾ ਖਿਆਲ ਰੱਖਣ ਦੀ ਲੋੜ ਹੈ। ਵਾਕਿਆ ਜੇ ਅਸੀਂ ਜਾਣ ਕੇ ਝੂਠ ਬੋਲਿਆ ਜਾਂ ਪਾਲਿਸੀ ਦੇ ਵਿੱਚ, ਉਹ ਕਦੋਂ ਵੀ ਕੰਪਨੀ ਉਹ ਡਿਕਲਾਈਨ ਕਰ ਸਕਦੀ, ਕਹਿ ਸਕਦੇ ਵੀ ਤੁਸੀਂ ਸਾਨੂੰ ਝੂਠ ਬੋਲਿਆ ਸੀ। ਇਸ ਕਰਕੇ ਜਦੋਂ ਵੀ ਸਪੈਸ਼ਲੀ ਜਦੋਂ ਇੰਸ਼ੋਰੈਂਸ ਦੇ ਵਿੱਚ ਹੈ, ਕਿਉਂਕਿ ਬਹੁਤ ਹੀ ਬਰੀਕ ਗ੍ਰੇ ਅੱਖਰ ਨੇ, ਜਿਹੜਾ ਕੰਟਰੈਕਟ ਇੰਨੇ ਵੱਡੇ ਪੇਜਾਂ ਦਾ ਵੀ ਆਮ ਬੰਦੇ ਨੂੰ ਕੀ ਵੱਡੇ ਵੱਡੇ ਲਾਇਰ ਚਾਹੀਦੇ ਵੀ ਜਦੋਂ ਕੰਟਰੈਕਟ ਬਣਾਉਂਦੀਆਂ ਕੰਪਨੀਆਂ। ਇਸ ਕਰਕੇ ਖਿਆਲ ਰੱਖਣ ਦੀ ਲੋੜ ਹੈ। ਅਸੀਂ ਇਹ ਨਾ ਸੋਚੀਏ ਵੀ ਅਸੀਂ ਪੈਸੇ ਦਿੰਦੇ ਹਾਂ ਪੀਸ ਆਫ ਮਾਈਂਡ ਵਾਸਤੇ ਪਾਲਿਸੀ ਲਈ ਹੈ, ਜਿਹੜੀ ਚੀਜ਼ ਲਈ ਹੈ ਕੱਲ੍ਹ ਨੂੰ ਲੋੜ ਪਵੇ ਸਾਡੇ ਵਾਸਤੇ ਪਿੱਛੇ ਖੜ੍ਹੇ ਪਾਲਿਸੀ। ਇਸ ਕਰਕੇ ਖਿਆਲ ਰੱਖਣ ਦੀ ਲੋੜ ਹੈ ਵੀ ਜਦੋਂ ਵੀ ਪਾਲਿਸੀ ਲੈਣੀ ਹੈ, ਕਿਉਂਕਿ ਇੱਥੇ ਫਰੋਡ, ਕਿਉਂਕਿ ਇੰਡੀਆ ਦੀ ਆਪਾਂ ਗੱਲ ਕਰਦੇ ਹਾਂ, ਉਦੋਂ ਡਾਕਟਰੀ ਹੋਈ ਨਹੀਂ ਹੋਈ, ਬੰਦਾ ਸੀਗਾ ਨਹੀਂ ਹੈ, ਵੀ ਵੇਚਣ ਵਾਲੇ ਵੀ ਚੀਜ਼ ਵੇਚਤੀ। ਇੱਥੇ ਸਾਰੇ ਕੁਛ ਰੈਗੂਲੇਟਡ ਇੰਡਸਟਰੀ ਹੈ, ਜਿੰਨੇ ਡਾਕਟਰਾਂ ਗਏ ਆ, ਸਾਰੀ ਇਨਫੋਰਮੇਸ਼ਨ, ਕਿੰਨੇ ਮੈਡੀਕਲ ਕਰਾਏ, ਇਸ ਕਰਕੇ ਉਹ ਚਾਂਸਸ ਘੱਟ ਜਾਂਦੇ ਨੇ ਫਰੋਡ ਦੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।